ਦੀਦੀ।
ਹਾਂ ਸੋਨੀ।
ਤੁਸੀਂ ਕੰਮ ਕਰੀ ਜਾਂਦੇ ਆ?
ਹੋਰ ਕੀ ਕਰਨਾ ਫਿਰ?
ਨੇ ਤੁਸੀਂ ਸਵੇਰ ਦੇ ਲੱਗੇ ਹੋ ਆ, ਉਹ ਮਹਾਰਾਣੀ ਦੇਖ ਲੈ ਹਜੇ ਤੱਕ ਉੱਠੀ ਨਹੀਂ ਹੈਗੀ।
ਤੇ ਹੁਣ ਮੈਂ ਕੀ ਕਰਾਂ? ਉਹ ਤਾਂ ਕੱਲ ਦਾ ਸਿਰ ਦਾ ਬਹਾਨਾ ਲਾ ਕੇ ਪਈ ਆ।
ਨੇ ਨੇ ਉਹਦੇ ਤਾਂ ਬਹਾਨੇ ਨਹੀਂ ਮੁੱਕਦੇ। ਸ਼ੋਪਿੰਗ ਕਰਨ ਜਾਣਾ ਹੁੰਦਾ ਹੈ ਤਾਂ ਉਹਨੂੰ ਬਹਾਨੇ ਨਹੀਂ ਦੇਖਦੇ ਕੋਈ। ਤੁਸੀਂ ਕਹੋ ਮੰਮੀ ਨੂੰ ਵੀ ਮੈਂ ਨਹੀਂ ਕੰਮ ਕਰਨਾ ਹੈਗਾ। ਜੇ ਤੁਸੀਂ ਬਿਮਾਰ ਹੋ ਜਾਂਦੇ ਆ, ਅਗਲੇ ਤੁਹਾਨੂੰ ਬੋਲਦੇ ਆ।
ਮੈਂ ਕੀ ਕਵਾਂ? ਜੇ ਮੈਂ ਇੱਕ ਦਿਨ ਨਾ ਨਾ ਉੱਠੀ ਤਾਂ ਇਹਨੇ ਗੋਡੇ ਗੋਡੇ ਉੱਲਰਨਾ ਆ।
ਨੇ ਨੇ ਉੱਲਰਦੀਆਂ ਹੀ ਆ ਇਹ, ਕਰਦੀਆਂ ਦੋਵੇਂ ਜਣੀਆਂ ਹੈ ਨਹੀਂ ਕੁਛ। ਤੂੰ ਕਹਿ ਉਹਨੂੰ ਮਾਤਾ ਨੂੰ ਵੀ ਆਪੇ ਹੀ ਕਰੇ ਕੰਮ।
ਮੈਂ ਕੀ ਕਰਾਂ?
ਨੇ ਨੇ
ਮੇਰੀ ਕਿਹੜਾ ਚੱਲਦੀ ਐ ਇੱਥੇ? ਮੈਂ ਤਾਂ ਇਹਨਾਂ ਦੀਆਂ ਬੁੱਤੀਆਂ ਕਰਨ ਨੂੰ ਰੱਖੀ ਹੋਈ ਆ।
ਨੇ ਜੇ ਪਰਸੋਂ ਤੁਸੀਂ ਬਿਮਾਰ ਸੀ, ਤੁਹਾਨੂੰ ਤਾਂ ਕਿਸੇ ਨੇ ਕਿਹਾ ਨਹੀਂ, ਤੁਹਾਡੇ ਕੋਲ ਤਾਂ ਸਾਰਾ ਘਰ ਦਾ ਕੰਮ ਕਰਾਇਆ।
ਹਾਂ, ਉਹ ਮੈਨੂੰ ਹੋਰ ਮੈਨੂੰ ਕਹਿਣਾ ਆ, ਮੈਨੂੰ ਕੁਛ ਨਹੀਂ ਕਹਿੰਦੀਆਂ, ਮੇਰੇ ਬਾਰੇ ਨਹੀਂ ਇਹਨਾਂ ਨੂੰ ਦੁੱਖ ਲੱਗਦਾ।
ਨੇ ਚਤਰਾ ਮਾਰਦੀਆਂ ਆ। ਨੇ ਚੱਲ ਆ ਜਾ ਤੂੰ, ਆਪਾਂ ਵੀ ਬਹਿੰਦੇ ਆ।
ਹਾਂ,
ਇਹਨਾਂ ਨੂੰ ਕੰਮੇ ਹੀ ਨਹੀਂ ਹੁੰਦੇ ਇਹਨਾਂ ਦੇ ਸਾਰਾ ਦਿਨ।
ਕੋਈ ਨਹੀਂ, ਚੱਲ ਮੈਂ ਆਨੀ ਆ।
ਨੇ ਸਾਰਾ ਦਿਨ ਲੱਗੇ ਰਹਿੰਦੇ, ਪਤਾ ਮੈਨੂੰ ਕਿੰਨਾ ਤਰਸ ਆਉਂਦਾ ਤੁਹਾਡੇ ਤੇ।
ਫੇਰ ਹੁਣ ਸੋਨੀ ਮੈਂ ਕੀ ਕਰਾਂ? ਜੇ ਮੈਂ ਨਹੀਂ ਕਰਦੀ ਤਾਂ ਮੈਂ ਮਰਦੀ ਆ।
ਨੇ
ਹੈ,
ਏਦਾਂ ਨੀ ਗੱਲ ਬਣਨੀ, ਮਾਤਾ ਨਾਲ ਗੱਲ ਕਰਨੀ ਪੈਣੀ ਆ। ਹੈਂ ਚੱਲ ਠੀਕ ਆ।
ਚੱਲ ਮੈਂ ਆਨੀ ਆ। ਹਾਂ, ਇਹ ਤਾਂ ਮੈਨੂੰ ਕਹਿੰਦੀ ਆ ਜੇ ਮੈਂ ਗੱਲ ਕਰਾਂ ਤਾਂ ਮੇਰੇ ਤੇ ਗੋਡੇ ਗੋਡੇ ਉੱਲਰਨਾ। ਇੱਕ ਮੈਂ ਹੀ ਆ ਜਿਹੜੀ 4 ਵਜੇ ਉੱਠ ਜਾਂਦੀ ਆ, ਆਪ ਹਜੇ ਤੱਕ ਸੁੱਤੀਆਂ ਪਈਆਂ। ਇਹਨਾਂ ਨੂੰ ਕੀ ਤਰਸ ਆਣਾ ਮੇਰੇ ਤੇ? ਇਹ ਨਹੀਂ ਤਰਸ ਕਰ ਸਕਦੀਆਂ। ਮੇਰੀ ਤਾਂ ਕਿਸਮਤ ਹੀ ਖਰਾਬ ਆ, ਕਿਹੜੀ ਘੜੀ ਇੱਥੇ ਇਹਨਾਂ ਦੇ ਪੱਲੇ ਪੈ ਗਈ।
ਰੋਈ ਜਾ ਰੋਈ ਜਾ, ਤੇਰੀ ਕਿਸਮਤ 'ਚ ਰੋਣਾ ਹੀ ਲਿਖਿਆ ਵਾ, ਨਾਲੇ ਕੰਮ ਕਰਨਾ। ਤੇ ਉਹ ਮਹਾਰਾਣੀ ਦੇਖ ਕਿੱਦਾਂ ਸੁੱਤੀ ਪਈ ਆ। ਤੇ ਮੇਰਾ ਕੰਮ ਸੀ ਅੱਗ ਲਾਣਾ, ਉਹ ਮੈਂ ਲਾਤੀ ਆ। ਤੇ ਹੁਣ ਪੂਜਾ ਨੂੰ ਵੀ ਪਤਾ ਲੱਗ ਜਾਊਗਾ ਵੀ ਸੌਣ ਦੇ ਨਤੀਜੇ ਕਿਆ ਹੁੰਦੇ ਆ, ਜਿਹੜੇ 11 ਵਜੇ ਤੱਕ ਸੁੱਤੀ ਰਹਿੰਦੀ ਆ। ਕੋਈ ਨਾ।
ਇੱਕ ਕੰਮ ਕਰਾਂ, ਉੱਪਰੋਂ ਦੀ ਇਹਨਾਂ ਦੀਆਂ ਗੱਲਾਂ ਸੁਣਾਂ। ਮੇਰੀ ਤਾਂ ਕੋਈ ਜ਼ਿੰਦਗੀ ਹੈ ਨਹੀਂ, ਤਾਂ ਇਹਨਾਂ ਨੂੰ ਤਰਸ ਆਉਂਦਾ ਹੀ ਨਹੀਂ। 4 ਵਜੇ ਦੀ ਉੱਠੀ ਹੋਈ ਆ।
ਹਾਏ ਹਾਏ, ਇੰਨਾ ਟਾਈਮ ਹੋ ਗਿਆ, 8 ਹੀ ਵਜੇ ਲੱਗੇ ਆ। ਅੱਜ ਤਾਂ ਮੇਰੀ ਅੱਖ ਨਹੀਂ ਖੁੱਲੀ। ਦੀਦੀ ਨੇ ਵੀ ਮੈਨੂੰ ਬੋਲਣਾ, ਦੀਦੀ ਰੋਟੀ ਬਣਾਉਂਦੇ ਹੋਣੇ ਆ। ਦੀਦੀ ਜੀ ਸਤਿ ਸ਼੍ਰੀ ਅਕਾਲ। ਸੌਰੀ, ਅੱਜ ਮੈਂ ਲੇਟ ਹੋ ਗਈ, ਮੇਰੀ ਅੱਖ ਹੀ ਨਹੀਂ ਖੁੱਲੀ ਅੱਜ।
ਅੱਜ ਨਹੀਂ ਖੁੱਲੀ ਅੱਖ, ਤੇ ਤਾਂ ਰੋਜ਼ ਦਾ ਕੰਮ ਆ।
ਲਿਓ ਦੀਦੀ, ਮੈਂ ਰੋਟੀ ਬਣਾ ਦੇਵਾਂ? ਤੁਸੀਂ ਰੋਟੀ ਬਣਾਉਣ ਲੱਗੇ, ਮੈਂ ਬਣਾ ਦਿੰਨੀ ਆ, ਲਿਓ।
ਨਹੀਂ, ਕੋਈ ਲੋੜ ਨਹੀਂ ਆ। ਜਿਹੜੀਆਂ 4 ਰੋਟੀਆਂ ਖਾਣੀਆਂ ਨਾ, ਮੈਂ ਆਪੇ ਹੀ ਬਣਾ ਲੈਣੀਆਂ। ਤੂੰ ਕਰ ਲੈ ਜਾ ਕੇ ਜਿਹੜਾ ਮੇਕਅਪ ਕਰਨਾ ਉੱਥੇ।
ਨਹੀਂ ਦੀਦੀ, ਮੈਂ ਬਣਾ ਦਿੰਨੀ ਆ ਰੋਟੀ ਨੂੰ ਕੀ ਆ।
ਨਹੀਂ, ਮੈਂ ਆਪੇ ਬਣਾ ਲੈਣੀ ਆ। ਹੁਣ ਰੋਟੀ ਤੜਕੇ ਦੀ 4 ਵਜੇ ਦੀ ਕੰਮ ਕਰਦੀ ਆ, ਸਾਰਾ ਕੰਮ ਨਿਬੇੜ ਲਿਆ, ਹੁਣ ਕੀ ਰਹਿ ਗਿਆ ਆ?
ਮੇਰੀ ਅੱਖ ਹੀ ਨਹੀਂ ਖੁੱਲੀ, ਮੇਰਾ ਰਾਤੀ ਸਿਰ ਬਹੁਤ ਦੁਖਦਾ ਸੀਗਾ, ਤਾਂ ਕਰਕੇ ਨਹੀਂ ਮੈਂ ਉੱਠੀ।
ਮੇਰਾ ਵੀ ਦੁਖਦਾ ਹੁੰਦਾ, ਮੈਨੂੰ ਤਾਂ ਕੋਈ ਨਹੀਂ ਕਹਿੰਦਾ ਵੀ ਤੂੰ ਤੜਕੇ ਉੱਠਣਾ।
ਹੈਂ, ਅੰਦਰ ਤਾਂ ਬੜਾ ਰੌਲਾ ਪਈ ਜਾਂਦਾ ਆ, ਲੱਗਦਾ ਖਾਤਰ ਹੋ ਗਈ ਪੂਜਾ ਦੀ। ਕੋਈ ਨਾ, ਮੈਂ ਵੀ ਜਾਂਦੀ ਆ, ਦੇਖਦੀ ਆ ਅੰਦਰ ਜਾ ਕੇ ਕੀ ਹੁੰਦਾ ਆ। ਮੈਂ ਵੀ ਥੋੜੀ ਬਲਦੀ ਚ ਤੇਲ ਪਾਈ ਆਵਾਂ ਹੁਣ ਹੋਰ।
ਦੀਦੀ, ਮੈਂ ਤਾਂ ਤੁਹਾਡੀ ਮਦਦ ਕਰਨਾ ਹੀ ਚਾਹੁੰਦੀ ਸੀਗੀ, ਪਰ ਤੁਸੀਂ ਤਾਂ ਹਰ ਵੇਲੇ ਮੈਨੂੰ ਤਾਨੇ ਮਿਹਣੇ ਮਾਰਦੇ ਰਹਿੰਦੇ ਆ।
ਨਾ ਮਾਰਾ ਨਾ, ਤੁਹਾਡਾ ਰੋਜ਼ ਦਾ ਕੰਮ ਆ।
ਇਹ ਅੜੀਏ, ਤੈਨੂੰ ਕਿਹੜੇ ਮਿਹਣੇ ਮਾਰਤੇ? ਤੈਨੂੰ ਸਿਰਫ ਕੰਮ ਲਈ ਕਿਹਾ ਨੇ। ਤੇਰੀ ਮਾਂ ਨੇ ਆਹੀ ਕੁਛ ਸਿਖਾ ਲਿਆ ਵੀ ਵੱਡਿਆਂ ਨਾਲ ਕਿੱਦਾਂ ਗੱਲ ਕਰਨੀ ਆ। ਵਧੀਆ ਹੋਇਆ ਇਹਦੀ ਖਾਤਰ ਕਰਤੀ।
ਇਹਨੇ ਤਾਂ ਪਖੰਡ ਭਾਲੇ ਹੋਏ ਨੇ ਰੋਜ਼ ਦੇ।
ਤਾਂ ਹੀ ਤਾਂ ਮੈਂ ਆਈ ਆਵਾਜ਼ ਸੁਣ ਕੇ, ਮੈਂ ਕਿਹਾ ਦੀਦੀ ਨੂੰ ਕਿੱਦਾਂ ਬੋਲਣ ਲੱਗੀ ਉਹ ਆ। ਅਕਸਰ ਨੂੰ ਤੁਸੀਂ ਵੱਡੇ ਆ ਇਸ ਘਰ 'ਚ, ਤੁਹਾਡੀ ਇੱਜ਼ਤ ਕਰਨਾ ਸਾਡਾ ਫਰਜ਼ ਬਣਦਾ ਆ। ਇਹ ਕੀ ਜਾਣਦੀ ਆ, ਕੱਲ ਦੀ ਆਈ ਉਹ। ਚਲੋ।
ਕੀ ਹੋਇਆ? ਤੂੰ ਕੱਲੀ ਪੂਜਾ ਰੋਣੀ ਜਾਂਦੀ ਪਈ ਆ? ਤੂੰ ਕੱਲੀ ਰੋਣੀ ਪਈ ਆ?
ਮੈਨੂੰ ਨਹੀਂ ਪਤਾ ਜੀ, ਮੈਂ ਨਹੀਂ ਇਸ ਘਰ ਦੇ ਵਿੱਚ ਰਹਿ ਸਕਦੀ। ਮੇਰਾ ਇਸ ਘਰ ਦੇ ਵਿੱਚ ਦਮ ਘੁੱਟਦਾ ਆ।
ਦਮ ਘੁੱਟਦਾ? ਕਿੱਦਾਂ ਦੀਆਂ ਗੱਲਾਂ ਹੁੰਦੀਆਂ ਪੂਜਾ? ਨਵੀਂ ਨਵੀਂ ਆਈ ਆ, ਹੌਲੀ ਹੌਲੀ ਦਿਲ ਲੱਗ ਜਾਣਾ ਤੇਰਾ।
ਮੈਂ ਜੋ ਮਰਜ਼ੀ ਕਰ ਲਵਾਂ, ਇਹਨਾਂ ਦੋਨਾਂ ਨੂੰ ਗਲਤ ਹੀ ਲੱਗਦਾ ਆ। ਇਹਨਾਂ ਨੇ ਮੈਨੂੰ ਨਹੀਂ ਜੀਣ ਦੇਣਾ ਇਸ ਘਰ ਦੇ ਵਿੱਚ। ਮੈਨੂੰ ਆਪਣਾ ਅਲੱਗ ਘਰ ਚਾਹੀਦਾ ਆ।
ਕੀ ਹੋਇਆ ਤੈਨੂੰ? ਭਾਬੀ ਨੇ ਬੋਲਿਆ ਕੁਛ?
ਦੋਨੇ ਜਾਣੀਆਂ ਮੈਨੂੰ ਰੋਜ਼ ਤਾਨੇ ਮਾਨੇ ਮਾਰਦੀਆਂ ਆ ਕਿ ਤੂੰ ਲੇਟ ਉੱਠਦੀ ਆ। ਦੱਸੋ, ਮੈਂ ਜੇ ਮੇਰਾ ਸਿਰ ਦੁਖਦਾ ਆ ਤੇ ਮੈਂ ਲੇਟ ਉੱਠ ਵੀ ਗਈ ਤਾਂ ਕੀ ਹੋ ਗਿਆ ਇਹਦੇ ਵਿੱਚ?
ਪੂਜਾ, ਕੁਛ ਨਹੀਂ ਹੁੰਦਾ, ਮੇਰੀ ਗੱਲ ਸੁਣ, ਹੌਲੀ ਹੌਲੀ ਮਿਕਸ ਹੋ ਜਾਣਾ। ਉਹ ਹੁਣ ਪੁਰਾਣੀਆਂ ਹੋ ਗਈਆਂ, ਤੂੰ ਨਵੀਂ ਨਵੀਂ ਆਈ, ਤੈਨੂੰ ਤਾਂ ਲੱਗਦਾ। ਉਹ ਦਿਲ ਦੀਆਂ ਮਾੜੀਆਂ ਨਹੀਂ, ਉਹ ਤੈਨੂੰ ਕੁਛ ਕਹਿੰਦੀ ਆ, ਤੈਨੂੰ ਕੰਮ ਨੂੰ ਕਹਿੰਦੀਆਂ ਹੋਣੀਆਂ। ਤੂੰ ਦਿਲ ਤੇ ਨਾ ਲਾ, ਹੌਲੀ ਹੌਲੀ ਤੇਰਾ ਹੋ ਜਾਣਾ ਸਹੀ ਸਾਰਾ ਕੁਝ।
ਦਿਲ ਤੇ ਲਾਣ ਵਾਲੀ ਗੱਲ ਨਹੀਂ ਆ ਜੀ, ਇੱਕ ਵਾਰੀ ਹੋਵੇ ਤਾਂ ਵੀ ਆ, ਰੋਜ਼-ਰੋਜ਼ ਥੋੜੀ ਤਾਨੇ ਮੈਨੇ ਸੁਣ ਹੁੰਦੇ ਆ।
ਉਹ ਐਦਾਂ ਨਹੀਂ ਹੁੰਦਾ, ਘਰਾਂ 'ਚ ਏਦਾਂ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਐਦਾਂ ਥੋੜੀ ਰੋ ਕੇ ਪਿੱਛੇ ਹਟੀਦਾ।
ਮੈਨੂੰ ਨਹੀਂ ਪਤਾ ਜੀ, ਮੈਨੂੰ ਆਪਣਾ ਅਲੱਗ ਘਰ ਚਾਹੀਦਾ ਆ, ਨਹੀਂ ਤਾਂ ਮੈਂ ਇਸ ਘਰ ਦੇ ਵਿੱਚ ਨਹੀਂ ਰਹਿ ਸਕਦੀ।
ਉਹ ਅਲੱਗ ਘਰ? ਪੂਜਾ, ਕਿਹੜੀਆਂ ਗੱਲਾਂ ਕਰਦੀ ਤੂੰ?
ਨਹੀਂ ਜੀ, ਆਪਣਾ ਚੁੱਲ੍ਹਾ ਅਲੱਗ ਕਰ ਲਓ ਤਾਂ ਠੀਕ ਆ, ਨਹੀਂ ਤਾਂ ਫਿਰ ਮੈਂ ਇਸ ਘਰੋਂ ਚਲੇ ਜਾਣਾ ਆ।
ਉਹ ਐਦਾਂ ਜਾਣ ਦੀਆਂ ਗੱਲਾਂ ਨਹੀਂ ਕਰੀਦੀਆਂ। ਕੋਈ ਨਾ, ਮੈਂ ਕਰਦਾ ਗੱਲ, ਸਾਰਿਆਂ ਨਾਲ ਕਰਦਾ ਗੱਲ, ਬੈਠ ਕੇ ਗੱਲ ਕਰਦੇ ਆ, ਠੀਕ ਆ?
ਤੁਸੀਂ ਮੰਮੀ ਜੀ ਨੂੰ ਕਹੋ, ਮੰਮੀ ਜੀ ਕਹਿਣ ਕਿ ਆਪਣਾ ਆਪਣਾ ਚੁੱਲ੍ਹਾ ਅਲੱਗ ਕਰੋ। ਮੰਮੀ ਦੇ ਹੁੰਦੇ ਹੁੰਦੇ ਹੋ ਜਾਵੇ ਤਾਂ ਵਧੀਆ ਆ, ਨਹੀਂ ਤਾਂ ਬਾਅਦ ਵਿੱਚ ਬਹੁਤ ਕਲੇਸ਼ ਹੋਣੇ ਆ।
ਕੋਈ ਗੱਲ ਨਹੀਂ, ਆ ਕਰ ਤੂੰ ਤੇ ਮੈਂ ਕਹਿ ਦੇਣਾ, ਕਰ ਦੇਣਾ ਗੱਲ, ਠੀਕ ਆ? ਤੂੰ ਰੋਣਾ ਹੁਣ, ਤੂੰ ਹੌਸਲਾ ਰੱਖ, ਐਦਾਂ ਰੋਈ ਤਾਂ ਥੋੜੀ ਹੁੰਦਾ।
ਗੱਲ ਸੁਣ ਲਓ ਮੇਰੀ, ਮੇਰੇ ਤੋਂ ਨਹੀਂ ਹੁਣ ਹੋਰ ਹੁੰਦੀ ਗੁਲਾਮੀ। ਬਥੇਰਾ ਚਿਰ ਮੈਂ ਕੱਲੀ ਨੇ ਕੰਮ ਕਰ ਲਿਆ। ਤੁਹਾਡੇ ਛੋਟੇ ਭਰਾ ਦੀ ਵਹੁਟੀ 11-11 ਵਜੇ ਤੱਕ ਨਹੀਂ ਕਮਰੇ ਚੋਂ ਨਿਕਲਦੀ।
ਤਾਂ ਕੋਈ ਨਹੀਂ, ਨਵਾਂ ਨਵਾਂ ਵਿਆਹ ਹੋਇਆ ਉਹਨਾਂ ਦਾ, ਤਾਂ 2-4 ਮਹੀਨੇ ਤਾਂ ਹੋਏ ਆ, ਲਾਪੂਗੀ ਕਰਨ ਉਹ ਵੀ।
ਨਾ 2-4 ਮਹੀਨੇ ਥੋੜੇ ਹੁੰਦੇ ਨੇ? ਜੇ ਸਿੱਖਣਾ ਹੋਵੇ ਤਾਂ ਬੰਦੇ ਨੇ ਤਾਂ ਨਿਕਲਦਾ ਹੀ ਹੈ ਕਮਰੇ ਚੋਂ। ਉਹਨਾਂ ਦੇ ਤਾਂ ਮੇਕਅਪ ਨਹੀਂ ਮੁੱਕਦੇ। ਇੱਥੇ ਸਾਰੀ ਦਿਹਾੜੀ ਮੈਂ ਕੰਮ ਕੱਲੀ ਕਰੀ ਜਾਵਾਂ।
ਉਹ ਕੋਈ ਨਹੀਂ, ਨਵਾਂ ਨਵਾਂ ਇਹ ਚਾਅ ਆ ਅਗਲੀ ਨੂੰ, ਕੋਈ ਨਹੀਂ, ਰਹਿ ਰਹਿ ਹੋਰਾਂ ਦੇ 5-6 ਮਹੀਨੇ ਦਾ ਹੋਣ ਦੇ ਮਾੜੇ ਆ।
ਅੱਛਾ, ਉਹਦਾ ਚਾਅ ਆ, ਸਾਡਾ ਕੁਛ ਨਹੀਂ ਹੈ। ਮੇਰੇ ਤੋਂ ਨਹੀਂ ਬੱਕਦੀਆਂ, ਮੈਂ ਤੁਹਾਨੂੰ ਦੱਸਤਾ, ਮੈਨੂੰ ਤਾਂ ਚੁੱਲ੍ਹਾ ਵੱਖਰਾ ਚਾਹੀਦਾ ਆ।
ਦੱਸ, ਚੁੱਲ੍ਹਾ ਵੱਖਰਾ ਕਰਕੇ ਵੀ ਤੂੰ ਆਪੇ ਬਣਾਉਂਗੀ, ਤਾਂ ਕਿਹੜਾ ਉਹਨੇ ਤੇਰੇ ਨਾਲ ਆ ਜਾਣਾ ਫੇਰ।
ਕੋਈ ਗੱਲ ਨਹੀਂ, ਮੈਂ ਆਪਣੀਆਂ ਪਕਾ ਲਿਆ ਕਰਨੀ ਆ।
ਆਪਣੀਆਂ ਬਣਾ ਲਿਆ ਕਰਨੀਆਂ।
ਜਾਂ ਉਹਨੂੰ ਕਹਿ ਦੋ ਕੰਮ ਕਰੇ ਜਾਂ ਮੈਨੂੰ ਚੁੱਲ੍ਹਾ ਵੱਖਰਾ ਚਾਹੀਦਾ। ਦੋ ਹੀ ਗੱਲਾਂ ਨੇ ਮੇਰੇ ਕੋਲ, ਮੈਨੂੰ ਨਹੀਂ ਪਤਾ।
ਕੋਈ ਨਹੀਂ, ਮੈਂ ਕਹਿ ਦੂੰਗਾ ਉਹਨੂੰ, ਆਪੇ ਗੱਲ ਕਰ ਲਵਾਂਗੇ, ਰਲ ਮਿਲ ਕੇ ਕਰ ਲਿਆ ਕਰੋ।
ਗੱਲ ਸੁਣੋ ਮੇਰੀ ਇੱਕ, ਵੱਡੀ ਦੀਦੀ ਨਾ ਬੇਬੇ ਨੂੰ ਆਪਣੇ ਕੰਟਰੋਲ 'ਚ ਰੱਖਦੀ ਆ। ਇਸ ਹਿਸਾਬ ਨਾਲ ਉਹਨੇ ਜਿੱਦਾਂ ਸਾਰੇ ਘਰ ਤੇ ਕੰਟਰੋਲ ਕੀਤਾ ਵਾ, ਐਦੀ ਉਹਨੇ ਜ਼ਮੀਨ ਵੀ ਲੈ ਜਾਣੀ ਆ ਸਾਰੀ। ਤੁਸੀਂ ਇੱਥੇ ਹੀ ਬੈਠੇ ਰਹਿ ਜਾਣਾ ਹੈ।
ਉਹ ਏਦਾਂ ਕੁਝ ਨਹੀਂ ਹੁੰਦਾ।
ਹਾਂ, ਫੇਰ ਕਿੱਦਾਂ ਹੁੰਦਾ ਆ? ਤੁਸੀਂ ਸੋਚੀ ਜਾਓਗੇ, ਕੁਛ ਨਹੀਂ ਹੋਣਾ ਹੈਗਾ।
ਉਹ ਨਹੀਂ ਕੁਝ ਹੁੰਦਾ, ਕੋਈ ਗੱਲ ਨਹੀਂ।
ਮੈਂ ਬੇਬੇ ਵੀ ਉੱਚੇ ਹੀ ਬੋਲਦੀ ਆ, ਅਗਲੀ ਵੱਡੀ ਨੂੰਹ ਦੀਆਂ ਸਿਫਤਾਂ ਕਰਦੀ ਨਹੀਂ ਥੱਕਦੀ ਹੈਗੀ। ਹਾਂ, ਹੁਣ ਏਦਾਂ ਕਰਨੀ ਆ ਆਪਾਂ ਗੱਲ, ਮੇਰੀ ਸੁਣੋ। ਹੁਣ ਆਪਾਂ ਨਾ ਵੰਡੇ ਪਾ ਲੈਣੇ ਆ ਘਰ ਦੇ, ਬੇਬੇ ਨਾਲ ਗੱਲ ਕਰਕੇ ਫੇਰ ਵੰਡੇ ਪਾ ਕੇ ਫੇਰ ਜ਼ਮੀਨ ਵੀ ਸਾਡੇ ਵੰਡੇ ਤਾਂ ਹੀ ਆਣੀ ਆ। ਹਾਂ, ਨਹੀਂ ਤਾਂ ਅਸੀਂ ਐਦੇ ਰਹਿ ਜਾਣਾ ਆ।
ਚੱਲ ਦੇਖਦੇ ਆਂ, ਉਹ ਤਾਂ ਦੇਖਦੇ ਆਂ, ਜਾਂ ਕੋਈ ਗੱਲ ਨਹੀਂ।
ਹਾਂ, ਜਿਹੜੀ ਵੱਡੀ ਦੀਦੀ ਹੋਈ ਹੋਈ, ਜਿਹੜੀ ਪੂਜਾ ਆਈ ਆ, ਕੱਲ ਦੀ ਆਈ ਨਹੀਂ ਮਾਣ ਹੈਗੀ।
ਹਾਂ। ਹੈਂ, ਸੱਚੀ?
ਹਾਂ, ਤੁਹਾਨੂੰ ਕੀ ਪਤਾ, ਜੇ ਦੋ ਜਣੀਆਂ ਰਲ ਗਈਆਂ ਨਾ, ਸਾਡੇ ਪੱਲੇ ਕੁਛ ਨਹੀਂ ਪੈਣਾ ਹੈਗਾ। ਤਾਂ ਹੀ ਮੈਂ ਤੁਹਾਨੂੰ ਕਹਿੰਦੀ ਆ ਵੀ ਟਾਈਮ ਰਹਿੰਦੇ ਵੰਡੇ ਪਵਾ ਲਓ ਬੇਬੇ ਨੂੰ ਕਹਿ ਕੇ।
ਚੱਲ ਕੋਈ ਨਹੀਂ, ਸੋਚਦਾ ਆ ਕੋਈ ਗੱਲ।
ਹਾਂ ਹਾਂ, ਤੁਸੀਂ ਇਹਨਾਂ ਦੇ ਮੂੰਹਾਂ ਤੇ ਨਾ ਜਾਓ, ਇਹ ਮੂੰਹ ਭੋਲੇ ਕਰਕੇ ਦਿਖਾਉਂਦੀਆਂ ਆ, ਅੰਦਰੋਂ ਤਾਂ ਬਹੁਤ ਤੇਜ਼ ਆ। ਹਾਂ,
ਬੇਬੇ, ਮੇਰੀ ਗੱਲ ਸੁਣ ਲਾ, 3000 ਰੁਪਈਆ ਬਿੱਲ ਆ ਗਿਆ।
ਅੱਛਾ,
ਸਾਰੀ ਦਿਹਾੜੀ ਇਹ ਹੀਟਰ ਲਾ ਕੇ ਅੰਦਰ ਮੈਂ ਵੜੀ ਰਹਿੰਦੀ ਆ। ਜੇ ਠੰਡ ਆ, ਅਸੀਂ ਵੀ ਤਾਂ ਚੁੱਲ੍ਹੇ ਕੋਲ ਸੇਕਦੇ ਅੱਗ, ਇਹ ਵੀ ਸੇਕ ਸਕਦੀ ਆ।
ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ, ਹਲੇ ਨਵੀਂ ਨਵੀਂ ਆ, ਗੱਲ ਦਾ ਪਤੰਗੜ ਨਾ ਬਣਾਓ, ਫਿਰ ਠੀਕ ਹੋ ਜਾਏਗੀ ਉਹ ਵੀ, ਆਪਣੇ ਵਾਤਾਵਰਨ 'ਚ ਢਲ ਜਾਊਗੀ।
ਗੱਲ ਬੀਬੀ ਪਤੰਗੜ ਦੀ ਨਹੀਂ ਹੈਗੀ। ਪਤਾ ਇਹਨੇ ਕੀ ਕੀਤਾ ਗੱਲ? ਮੇਰੇ ਪੇਕਿਆਂ ਦਾ ਸੂਟ ਆਇਆ, ਉਹਨੂੰ ਕਹਿੰਦੀ ਪੁਰਾਣੇ ਫੈਸ਼ਨ ਦਾ ਆ। ਇਹਨੂੰ ਇਹ ਨਹੀਂ ਪਤਾ ਵੀ ਸਾਡੇ ਸੂਟਾਂ ਨੂੰ ਇਹ ਪੁਰਾਣੇ ਫੈਸ਼ਨ ਦੇ ਦੱਸਦੀ ਆ। ਆਪ ਬੜੇ ਅਮੀਰ ਘਰੋਂ ਆਈ ਹੋ, ਇਹ ਰੋਟੀ ਨਹੀਂ ਦੇਣੀ ਇਹਨੇ ਸਾਨੂੰ। ਬੈਠੇ ਰਹੋ ਏਦਾਂ ਹੀ, ਰੋਟੀ ਤਾਂ ਸਾਨੂੰ ਅਸੀਂ ਦੇਣੀ ਆ।
ਹਾਂ, ਫੇਰ ਤੁਸੀਂ ਕਹੋਗੇ ਵੀ ਇਹ ਬੋਲਦੀਆਂ ਆ।
ਦੀਦੀ, ਮੈਂ ਤਾਂ ਤੁਹਾਨੂੰ ਐਵੇਂ ਹੀ ਕਿਹਾ ਸੀਗਾ, ਮੈਂ ਇਹ ਥੋੜੀ ਕਿਹਾ ਸੀਗਾ ਕਿ ਪੁਰਾਣੇ ਫੈਸ਼ਨ ਦਾ ਆ। ਉਦਾਂ ਮੈਂ ਸਰਾਸਰੀ ਗੱਲ ਕੀਤੀ ਸੀਗੀ। ਨਾਲੇ ਦੀਦੀ, ਤੁਸੀਂ ਜਿਹੜੀ ਹੀਟਰ ਦੀ ਗੱਲ ਕਰਦੇ ਆ ਨਾ, ਸਵੇਰੇ ਤੁਹਾਡੇ ਕਮਰੇ ਵਿੱਚ ਵੀ ਹੀਟਰ ਚੱਲਦਾ ਸੀਗਾ। ਬੀਬੀ, ਇਹਨਾਂ ਦੇ ਕਮਰੇ ਵਿੱਚ ਵੀ ਸਵੇਰੇ ਹੀਟਰ ਚੱਲਦਾ ਸੀ। ਮੈਂ ਕਿਹੜਾ ਕੱਲੀ ਲਾ ਕੇ ਬਹਿਨੀ ਆ? ਇਹ ਮੈਨੂੰ ਦੋਨੇ ਜਾਣੀਆਂ ਏਦਾਂ ਕਹਿੰਦੀਆਂ ਰੋਜ਼।
ਅੱਛਾ, ਹੁਣ ਤੂੰ ਸਾਨੂੰ ਦੱਸੂਗੀ ਕਦ ਹੀਟਰ ਲਾਣਾ ਹੈ ਕਿ ਨਹੀਂ ਲਾਣਾ? ਤੇਰੇ ਭਾਜੀ ਨੇ ਬਿਮਾਰ ਕਰਕੇ ਮੈਂ ਸਵੇਰੇ ਲਾਤਾ ਸੀਗਾ। ਅੱਛਾ, 15 ਸਾਲਾਂ ਤੋਂ ਅਸੀਂ ਘਰ 'ਚ ਆ, ਹੁਣ ਤੂੰ ਨਹੀਂ ਸਾਨੂੰ ਸਮਝਾਉਣਾ?
ਇਹ ਸਾਡੇ ਤੋਂ ਹਿਸਾਬ ਮੰਗਦੀ ਆ ਹੁਣ ਆ ਕੇ।
ਬਹੁਤੀ ਆਈ ਆ ਹੁਣ। ਅੱਗੇ ਤਾਂ ਕਦੇ ਕਿਸੇ ਨੇ ਗੱਲ ਕੀਤੀ ਨਹੀਂ, ਹੁਣ ਤੂੰ ਗੱਲਾਂ ਕਰਦੀ ਆ।
ਚਲੋ ਲੜੀ ਜਾਓ, ਤੁਸੀਂ ਤਾਂ ਇਹੀ ਕੰਮ ਕਰੀ ਜਾਂਦੀਆਂ। ਚੱਲੀ ਆ ਮੈਂ ਅੰਦਰ। ਹੈ ਹੈ ਰੱਬਾ, ਤਾਂ ਨੌਹਾਂ ਲੈਣੀਆਂ ਸੀ ਸੁੱਖ ਨੂੰ, ਇਹ ਕੀ ਕਰੀ ਜਾਂਦੀਆਂ, ਲੜੀ ਜਾਂਦੀਆਂ ਆਪਸ ਵਿੱਚ ਹੀ। ਮੈਂ ਕਿਹਦਾ ਸਾਥ ਦਊਂਗੀ? ਮੇਰੇ ਲਈ ਤਾਂ ਸਾਰੀਆਂ ਬਰਾਬਰ ਵਾ। ਇੱਦਾਂ ਤਾਂ ਮੇਰੀ ਜ਼ਿੰਦਗੀ ਨਰਕ ਹੋ ਜਾਣੀ ਆ। ਕੀ ਕਰੂੰਗੀ ਮੈਂ?
ਆ ਚੱਕੋ, ਮੈਂ ਨਹੀਂ ਧੋਣੇ ਕੱਪੜੇ, ਬਥੇਰਾ ਕਰ ਲਿਆ ਕੰਮ, ਕਰੀ ਜਾਓ, 15 ਸਾਲਾਂ ਤੋਂ ਲਿਖ ਕੇ ਦਿੰਨੀ ਆ।
ਲੈ ਚਲ ਗਈ ਉਹ ਵੀ ਹੁਣ ਤੇਰੇ ਕਲੇਸ਼ ਕਰਕੇ। ਨਵੀਂ ਨਵੀਆਂ ਗੱਲਾਂ ਕਰਦੀ ਆ ਜਿੱਦਣ ਦੀ ਤੂੰ ਆਈ ਆ। ਧੋ ਲੋ ਕੱਪੜੇ, ਹੁਣ ਤੂੰ ਹੀ ਧੋ ਲਾ ਇੱਥੇ ਹੋਰ।
ਇਹ ਦੋਨੇ ਜਾਣੀਆਂ ਪਤਾ ਨਹੀਂ ਮੇਰੇ ਕਾਹਤੇ ਖੇੜੇ ਪਈਆਂ ਰਹਿੰਦੀਆਂ ਆ। ਬੀਬੀ ਨੇ ਵੀ ਮੇਰੇ ਹੱਕ 'ਚ ਕੁਛ ਨਹੀਂ ਬੋਲਿਆ, ਇਹ ਵੀ ਅੰਦਰ ਚਲੇ ਗਈ ਆ। ਪਤਾ ਨਹੀਂ ਮੈਂ ਇਸ ਘਰ 'ਚ ਕਿਉਂ ਵਿਆਹ ਕਰਾਇਆ, ਕਿਹੜਾ ਮਾੜਾ ਟਾਈਮ ਸੀਗਾ ਜਦੋਂ ਇਹਦੇ ਨਾਲ ਮੈਂ ਵਿਆਹ ਕਰਾ ਲਿਆ ਇਸ ਘਰ ਦੇ ਵਿੱਚ। ਨਾ ਮੈਨੂੰ ਇਹ ਦੋਨੋਂ ਝੱਲਦੀਆਂ ਤੇ ਨਾ ਮੈਨੂੰ ਲੱਗਦਾ ਮੇਰੀ ਸੱਸ ਹੀ ਝੱਲਦੀ ਆ।
ਬੇਬੇ, ਮੇਰੀ ਗੱਲ ਸਿੱਧੀ ਆ, ਮੈਂ ਨਹੀਂ ਬਣਾਉਣੀਆਂ ਕਿਸੇ ਦੀਆਂ ਰੋਟੀਆਂ। ਮੇਰੀ ਤਾਂ ਰਸੋਈ ਵੱਖਰੀ ਆ ਅੱਜ ਤੋਂ। ਬਹੁਤ ਚਿਰ ਹੋ ਗਿਆ ਕੰਮ ਕਰ ਲਿਆ, ਹੁਣ ਤਾਂ ਮੈਂ ਆਪਣੀ ਰੋਟੀ ਵੱਖਰੀ ਬਣਾਉਂਗੀ।
ਜੇ ਬੇਬੇ ਏਦਾਂ ਹੈ ਨਾ, ਜੇ ਦੀਦੀ ਨੇ ਅਲੱਗ ਬਣਾਣੀ ਰੋਟੀ ਤਾਂ ਮੇਰੀ ਰੋਟੀ ਵੀ ਅਲੱਗ ਕਰ ਦੋ। ਮੇਰੇ ਤੋਂ ਵੀ ਨਹੀਂ ਸਾਰਿਆਂ ਲੰਗਰ ਲਾਹ ਹੁੰਦਾ ਰੋਜ਼।
ਨਾ ਧੀਏ ਨਾ, ਹੱਲੇ ਨਹੀਂ ਏਦਾਂ ਕਰੋ। ਲੋਕੀ ਕੀ ਕਹੋਗੇ ਵੀ ਆਇਆ ਕੀ ਕਰੀ ਜਾਂਦੀਆਂ।
ਬੇਬੇ, ਜੇ ਦੀਦੀ ਉਹਨਾਂ ਨੇ ਆਪਣੀ ਰਸੋਈ ਵੱਖ ਕਰਨੀ ਹੈ ਨਾ, ਤਾਂ ਫਿਰ ਮੈਂ ਵੀ ਆਪਣਾ ਚੁੱਲ੍ਹਾ ਅੱਡ ਕਰਨਾ ਆ। ਮੈਂ ਵੀ ਨੀ ਇਹਨਾਂ ਦੀਆਂ ਰੋਟੀਆਂ ਬਣਾ ਸਕਦੀ। ਗੱਲ ਗੱਲ ਤੇ ਮੈਨੂੰ ਗੱਲਾਂ ਸੁਣਾਦੀਆਂ ਇਹ। ਇਹ ਦੋਨੋਂ ਜਾਣੀਆਂ ਜਦੋਂ ਤੱਕ ਮੈਨੂੰ ਗੱਲਾਂ ਨਹੀਂ ਨਾ ਸੁਣਾ ਦਿੰਦੀਆਂ, ਇਹਨਾਂ ਨੂੰ ਰੋਟੀ ਹਾਜ਼ਮ ਨਹੀਂ ਹੁੰਦੀ ਹੈਗੀ। ਨਾਲੇ ਤੁਸੀਂ ਜਿਹੜੀ ਗੱਲ ਕਰਦੇ ਲੋਕਾਂ ਨੇ ਕੀ ਕਹਿਣਾ, ਬੀਬੀ ਲੋਕੀ ਤਾਂ ਉੱਦਾਂ ਵੀ ਬਥੇਰਾ ਕੁਝ ਕਹਿੰਦੇ ਆ ਸਾਡੇ ਬਾਰੇ। ਲੋਕਾਂ ਨੂੰ ਵੀ ਤਾਂ ਸੁਣਦਾ ਹੀ ਆ, ਇਹਨਾਂ ਦੇ ਘਰ ਦੇ ਵਿੱਚ ਰੋਜ਼ ਤੀਏ ਦਿਨ ਕਲੇਸ਼ ਹੁੰਦਾ ਆ।
ਇਹ ਕੁੜੀਓ, ਘਰ ਨਾ ਪੱਟੋ, ਲੋਕੀ ਕੀ ਕਹਿਣਗੇ?
ਬੇਬੇ ਜੀ, ਲੋਕੀ ਤਾਂ ਉੱਦਾਂ ਵੀ ਗੱਲਾਂ ਕਰਦੇ ਆ। ਸਾਡੇ ਘਰੋਂ ਚੀਕਾਂ ਦੀ ਆਵਾਜ਼ ਸੁਣਦੀ ਆ ਤਾਂ ਉਹਨਾਂ ਨੂੰ ਵੀ ਤਾਂ ਪਤਾ ਹੀ ਹੈ ਇਹਨਾਂ ਦੇ ਘਰ ਦੇ ਵਿੱਚ ਲੜਾਈ ਹੁੰਦੀ ਪਈ ਆ।
ਬੇਬੇ, ਇਹ ਵੰਡ ਤਾਂ ਹੁਣ ਹੋ ਕੇ ਰਹੂਗੀ, ਐਦਾਂ ਨਹੀਂ ਕੁਛ ਹੋਣਾ ਹੈਗਾ।
ਹਾਂ, ਹੁਣ ਇੱਕ ਮਿਆਂ 'ਚ ਤਿੰਨ ਤਲਵਾਰਾਂ ਨਹੀਂ ਰਹਿ ਸਕਦੀਆਂ।
ਔਰਤ ਹੀ ਘਰ ਜੋੜਦੀ ਹੈ ਤੇ ਔਰਤ ਹੀ ਘਰ ਤੋੜਦੀ ਹੈ। ਕੀ ਇਹ ਸੱਚ ਹੈ?
ਸਾਡੇ ਨਾਟਕ ਦੇਖਣ ਲਈ Mera Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।